ਮੈਂ ਧੀ ਜਾਂ ਕੁਛ ਕਹਿ ਲਓ ਅ, ਜੰਮੂ ਕਸ਼ਮੀਰ ਦੀ ਜੰਮੀ ਤੇ ਪੰਜਾਬ ਦੀ ਨੂੰਹ, ਮੈਂ ਪ੍ਰੋਮਿਸ ਕਰਦੀ ਹਾਂ ਤੁਹਾਨੂੰ ਕਿ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਬਹੁਤ ਕੁਝ, BJP ਜੇ ਆ ਗਈ ਇੱਥੇ ਜਿੱਤ ਕੇ, ਤੁਸੀਂ ਜਿ- ਜਿਤਾਣਾ ਤੁਹਾਡੇ ਹੱਥ 'ਚ ਹੈ। ਪਲੀਜ਼, ਤੁਸੀਂ ਅਕਾਲੀਜ਼ ਨੂੰ ਵੀ ਟਰਾਈ ਕਰ ਲਿਆ ਹੈ, ਤੁਸੀਂ ਕਾਂਗਰਸ ਨੂੰ ਵੀ ਟਰਾਈ ਕਰ ਲਿਆ, ਹੁਣ ਆਪ ਨੂੰ ਵੀ ਟਰਾਈ ਕਰ ਲਿਆ। ਇੱਕ ਚਾਂਸ ਹੁਣ BJP ਨੂੰ ਦਿਓ। ਇਹ ਚੋਣ ਤੁਹਾਡੀ ਪੰਜਾਬ ਦੀ ਇਲੈਕਸ਼ਨ ਦੀ ਨਹੀਂ ਹੈ, ਇਹ ਹੈ ਇੰਡੀਆ ਦੇ ਪ੍ਰਾਈਮ ਮਿਨਿਸਟਰ ਦੀ। ਤੁਸੀਂ ਕਿਹਨੂੰ ਸਮਝਦੇ ਹੋ ਲੀਡ ਕਰਨ ਲਈ ਇਸ ਕੰਟਰੀ ਨੂੰ? ਕੀ ਤੁਹਾਡੇ ਕੋਲ ਨਰਿੰਦਰ ਮੋਦੀ ਤੋਂ ਬੈਟਰ ਕੈਂਡੀਡੇਟ ਹੈ? ਨਹੀਂ। ਮੈਂ ਗੁਰੂ ਦਾ ਪ੍ਰਚਾਰ ਕਰਦੀ ਹਾਂ। ਮੈਂ ਗੁਰੂ ਤੇਗ ਬਹਾਦਰ ਸਾਹਿਬ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਚਾਰ ਕਰਦੀ ਹਾਂ। ਮੈਂ ਆਪਣੀ ਜ਼ਿੰਦਗੀ ਨੂੰ ਉਹਦੇ ਲਈ ਡੈਡੀਕੇਟ ਕਰ ਰਹੀ ਸੀ, ਬਟ ਹੁਣ ਮੈਨੂੰ ਲੱਗਿਆ ਕਿ ਗੁ- ਇਹ ਧਰਤੀ ਨੇ ਮੈਨੂੰ ਗੁਰੂ ਦਿੱਤੇ ਨੇ ਤੇ ਇਹੀ ਧਰਤੀ ਨੇ ਮੈਨੂੰ ਸਭ ਕੁਝ ਦਿੱਤਾ, ਤੇ ਮੇਰਾ ਕੁਝ ਫਰਜ਼ ਪੰਜਾਬ ਲਈ ਬਣਦਾ ਹੈ। ਹੁਣ ਮੈਂ ਆਪਣੀ ਬਾਕੀ ਦੀ ਜ਼ਿੰਦਗੀ ਜਿੰਨੀ ਬਚੀ ਆ, ਉਹ ਪੰਜਾਬ ਲਈ ਲਾਉਣਾ ਚਾਹੁੰਦੀ ਹਾਂ। ਅੰਮ੍ਰਿਤਸਰ ਦਾ ਤੁਸੀਂ ਸੋਚ ਸਕਦੇ ਹੋ ਕਿ ਕਿੰਨਾ ਵਿਕਾਸ ਹੋਏਗਾ ਜੇ ਸੰਧੂ ਸਾਹਿਬ ਚੁਣ ਕੇ ਆਏ ਇੱਥੇ, ਤੇ ਇਹ ਸਮਝ ਲਓ ਅੰਮ੍ਰਿਤਸਰ ਨੂੰ ਸਵਰਗ ਬਣਾ ਦੇਣਗੇ। ਇੰਨਾ ਇੱਥੇ ਵਿਕਾਸ ਹੋਏਗਾ, ਇੰਨੀ ਡਿਵੈਲਪਮੈਂਟ ਹੋਏਗੀ, ਇੰਨਾ ਸਾਡੇ ਬੱਚਿਆਂ ਲਈ। He is a very educated, very honest man. Sat Sri ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੰਮ੍ਰਿਤਸਰ ਆ ਕੇ ਬਹੁਤ ਹੀ ਚੰਗਾ ਲੱਗ ਰਿਹਾ। ਮੈਂ ਕਹਿ ਨਹੀਂ ਸਕਦੀ, ਜਦ ਮੈਂ ਪਹਿਲੀ ਵਾਰ ਆਈ ਸੀ ਅ, ਇੱਥੇ ਪੰਜਾਬ ਦੀ ਧਰਤੀ ਤੇ ਮੈਂ ਪਹਿਲੀ ਵਾਰ ਪੈਰ ਰੱਖਿਆ ਸੀ ਸਰਪੰਚ ਦੀ ਸ਼ੂਟਿੰਗ ਲਈ, ਤੇ ਮੈਂ ਹ- ਵਰਿੰਦਰ ਜੀ ਮੈਨੂੰ ਹਰਮੰਦਰ ਸਾਹਿਬ ਦੇ ਦਰਸ਼ਨ ਉਹਨਾਂ ਨੇ ਕਰਵਾਏ ਸੀ। ਮੈਂ ਸਮਝਦੀ ਹਾਂ ਇਸ ਪਾਵਨ ਧਰਤੀ ਤੇ, ਅੰਮ੍ਰਿਤਸਰ ਤੇ ਮੈਂ, ਅ, ਮੈਨੂੰ ਬਹੁਤ ਕੁਝ ਦਿੱਤਾ ਹੈ, ਮੈਨੂੰ ਮੇਰੀ ਪਹਿਚਾਨ ਦਿੱਤੀ ਹੈ, ਮੈਨੂੰ ਨਾਮ, ਸ਼ੋਹਰਤ, ਅ, ਰੋਟੀ ਰੋਜ਼ੀ ਸਾਰਾ ਕੁਝ ਇਸ ਮਿੱਟੀ ਤੋਂ ਮਿਲਿਆ ਹੈ। ਮੈਂ ਇਸ ਮਿੱਟੀ ਦੀ ਕਰਜ਼ਦਾਰ ਹਾਂ। ਜਿੰਨਾ ਵੀ ਮੈਂ ਇਸ ਮਿੱਟੀ ਲਈ ਕਰ ਸਕਾਂ, ਉਹ ਘੱਟ ਹੋਏਗਾ। ਮੈਂ ਸਮਝਦੀ ਹਾਂ ਮੈਨੂੰ ਹੁਣ BJP ਨੇ ਮੌਕਾ ਦਿੱਤਾ ਹੈ ਕਿ ਮੈਂ ਆਪਣੇ ਪੰਜਾਬ ਦੇ ਜਿਹੜੇ ਅ, ਪੰਜਾਬ ਵਿੱਚ ਕਸ਼ਟ ਨੇ, ਉਹਨਾਂ ਲੋਕਾਂ ਨੂੰ ਜਿਹੜੀ ਪ੍ਰੋਬਲਮਸ ਨੇ, ਉਹਨਾਂ ਨੂੰ ਹੱਲ ਕਰਨ ਵਿੱਚ ਆਪਣੀ ਪਾਰਟੀ ਨਾਲ ਮਿਲ ਕੇ ਕੋਸ਼ਿਸ਼ ਕਰਾਂਗੀ। ਮੈਂ ਵਾਅਦਾ ਕਰਦੀ ਹਾਂ, ਮੈਂ ਧੀ ਜਾਂ ਕੁਛ ਕਹਿ ਲਓ ਅ, ਜੰਮੂ ਕਸ਼ਮੀਰ ਦੀ ਜੰਮੀ ਤੇ ਪੰਜਾਬ ਦੀ ਨੂੰਹ, ਮੈਂ ਪ੍ਰੋਮਿਸ ਕਰਦੀ ਹਾਂ ਤੁਹਾਨੂੰ ਕਿ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਬਹੁਤ ਕੁਝ, BJP ਜੇ ਆ ਗਈ ਇੱਥੇ ਜਿੱਤ ਕੇ, ਤੁਸੀਂ ਜਿ- ਜਿਤਾਣਾ ਤੁਹਾਡੇ ਹੱਥ 'ਚ ਹੈ। ਪਲੀਜ਼, ਤੁਸੀਂ ਅਕਾਲੀਜ਼ ਨੂੰ ਵੀ ਟਰਾਈ ਕਰ ਲਿਆ ਹੈ, ਤੁਸੀਂ ਕਾਂਗਰਸ ਨੂੰ ਵੀ ਟਰਾਈ ਕਰ ਲਿਆ, ਹੁਣ ਆਪ ਨੂੰ ਵੀ ਟਰਾਈ ਕਰ ਲਿਆ। ਇੱਕ ਚਾਂਸ ਹੁਣ BJP ਨੂੰ ਦਿਓ। ਇਹ ਚੋਣ ਤੁਹਾਡੀ ਪੰਜਾਬ ਦੀ ਇਲੈਕਸ਼ਨ ਦੀ ਨਹੀਂ ਹੈ, ਇਹ ਹੈ ਇੰਡੀਆ ਦੇ ਪ੍ਰਾਈਮ ਮਿਨਿਸਟਰ ਦੀ। ਤੁਸੀਂ ਕਿਹਨੂੰ ਸਮਝਦੇ ਹੋ ਲੀਡ ਕਰਨ ਲਈ ਇਸ ਕੰਟਰੀ ਨੂੰ? ਕੀ ਤੁਹਾਡੇ ਕੋਲ ਨਰਿੰਦਰ ਮੋਦੀ ਤੋਂ ਬੈਟਰ ਕੈਂਡੀਡੇਟ ਹੈ?
ਨਹੀਂ, ਪੂਰਾ ਹਿੰਦੁਸਤਾਨ ਕਹਿ ਰਿਹਾ। ਜਿੱਥੇ ਮੈਂ ਜਾ ਰਹੀ ਹਾਂ, ਮੈਂ ਕਿਸੇ ਨੂੰ ਪੁੱਛਦੀ ਹਾਂ ਕਿਹਨੂੰ ਵੋਟ ਕਰ ਰਹੇ ਹੋ, ਤੇ ਗਰੀਬ ਤਬਕੇ ਦਾ ਬੰਦਾ ਹੋਏ ਜਾਂ ਅਮੀਰ, ਸਾਰੇ ਕਹਿੰਦੇ ਆ ਮੋਦੀ, ਮੋਦੀ। ਤੇ ਮੇਰਾ ਮਤਲਬ ਮੈਨੂੰ ਇੰਨੀ ਖੁਸ਼ੀ ਹੁੰਦੀ ਹੈ, ਮੈਂ ਦੱਸ ਨਹੀਂ ਸਕਦੀ ਤੁਹਾਨੂੰ, because Modi ਸਾਹਿਬ ਮੇਰੇ ਵੀ ਆਈਡਲ ਨੇ। ਉਹਨਾਂ ਨੇ ਜਿੰਨਾ ਸਾਡੇ ਗੁਰੂਆਂ ਲਈ ਕੀਤਾ ਹੈ, ਕਿਸੇ ਲੀਡਰ ਨੇ ਨਹੀਂ ਕੀਤਾ। ਮੈਂ ਗੁਰੂ ਦਾ ਪ੍ਰਚਾਰ ਕਰਦੀ ਹਾਂ, ਮੈਂ ਗੁਰੂ ਤੇਗ ਬਹਾਦਰ ਸਾਹਿਬ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਚਾਰ ਕਰਦੀ ਹਾਂ। ਮੈਂ ਆਪਣੀ ਜ਼ਿੰਦਗੀ ਨੂੰ ਉਹਦੇ ਲਈ ਡੈਡੀਕੇਟ ਕਰ ਰਹੀ ਸੀ, ਬਟ ਹੁਣ ਮੈਨੂੰ ਲੱਗਿਆ ਕਿ ਇਹ ਧਰਤੀ ਨੇ ਮੈਨੂੰ ਗੁਰੂ ਦਿੱਤੇ ਨੇ ਤੇ ਇਹੀ ਧਰਤੀ ਨੇ ਮੈਨੂੰ ਸਭ ਕੁਝ ਦਿੱਤਾ, ਤੇ ਮੇਰਾ ਕੁਝ ਫਰਜ਼ ਪੰਜਾਬ ਲਈ ਬਣਦਾ। ਹੁਣ ਮੈਂ ਆਪਣੀ ਬਾਕੀ ਦੀ ਜ਼ਿੰਦਗੀ ਜਿੰਨੀ ਬਚੀ ਆ, ਉਹ ਪੰਜਾਬ ਲਈ ਲਾਉਣਾ ਚਾਹੁੰਦੀ ਹਾਂ, ਤੇ ਮੈਂ BJP ਨੂੰ ਸਪੋਰਟ ਕਰ ਰਹੀ ਹਾਂ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਨਰਿੰਦਰ ਮੋਦੀ ਸਾਹਿਬ ਤੋਂ ਬੈਟਰ ਲੀਡਰ ਤੁਹਾਨੂੰ ਮਿਲ ਨਹੀਂ ਸਕਦਾ। ਔਰ ਤੁਹਾਡੀ ਖੁਸ਼ਕਿਸਮਤੀ ਇਹ ਹੈ ਕਿ ਇੱਥੇ ਦਾ ਜਿਹੜਾ ਕੈਂਡੀਡੇਟ ਹੈ ਤੁਹਾਡੇ ਸੰਧੂ ਸਾਹਿਬ, ਉਹ ਦਸ ਸਾਲ ਤੋਂ ਮੋਦੀ ਸਾਹਿਬ ਨਾਲ ਕੰਮ ਕਰ ਰਹੇ ਨੇ ਮਿਲ ਕੇ। ਉਹਨਾਂ ਨੂੰ ਮਤਲਬ ਜਿਵੇਂ ਕਹਿ ਸਕਦੇ ਹੋ ਕਿ ਮੋਦੀ ਸਾਹਿਬ ਉਹਨਾਂ ਨੂੰ ਪੂਰਾ ਟਰਸਟ ਕਰਦੇ ਆ। ਅੰਮ੍ਰਿਤਸਰ ਦਾ ਤੁਸੀਂ ਸੋਚ ਸਕਦੇ ਹੋ ਕਿ ਕਿੰਨਾ ਵਿਕਾਸ ਹੋਏਗਾ ਜੇ ਸੰਧੂ ਸਾਹਿਬ ਚੁਣ ਕੇ ਆਏ ਇੱਥੇ, ਤੇ ਇਹ ਸਮਝ ਲਓ ਅੰਮ੍ਰਿਤਸਰ ਨੂੰ ਸਵਰਗ ਬਣਾ ਦੇਣਗੇ। ਇੰਨਾ ਇੱਥੇ ਵਿਕਾਸ ਹੋਏਗਾ, ਇੰਨੀ ਡਿਵੈਲਪਮੈਂਟ ਹੋਏਗੀ, ਇੰਨਾ ਸਾਡੇ ਬੱਚਿਆਂ ਲਈ। He is a very educated, very honest man. ਬਹੁਤ ਸੱਚੇ ਇਨਸਾਨ ਨੇ ਸੰਧੂ ਸਾਹਿਬ। ਜੇ ਉਹ ਜਿੱਤ ਕੇ ਆਂਦੇ ਆ ਤੇ ਸਾਡੇ ਬੱਚਿਆਂ ਲਈ ਵੀ ਉਹ ਬਣਾ ਸਕਦੇ ਇੱਕ ਫਿਊਚਰ, ਉਹ ਸਾਡੇ ਬੱਚਿਆਂ ਨੂੰ ਇੱਕ ਮਾਰਗਦਰਸ਼ਨ ਤੇ ਪਾ ਸਕਦੇ ਆ। ਮੇਰੀ ਗੱਲ ਪਲੀਜ਼ ਮੰਨੋ। ਮੈਂ ਇਹੀ ਸਾਰਿਆਂ ਨੂੰ ਰਿਕੁਐਸਟ ਕਰ ਰਹੀ ਹਾਂ ਕਿ ਇੱਕ ਇੰਟੈਲੈਕਚੁਅਲ ਓਨੈਸਟ ਬੰਦਾ ਤੁਹਾਨੂੰ ਮਿਲਿਆ ਹੈ, ਉਹਦਾ ਹੱਥ ਫੜ ਲਈਏ। ਉਹਨਾਂ ਨੇ ਤੇ ਮੋਦੀ ਸਾਹਿਬ ਦਾ ਹੱਥ ਫੜਿਆ ਹੀ ਹੈ, ਤੇ ਫਿਰ ਕਿਉਂ ਨਹੀਂ? ਸੈਂਟਰ ਵਿੱਚ BJP ਆ ਰਹੀ ਹੈ, ਸੈਂਟਰ ਵਿੱਚ ਮੋਦੀ ਸਾਹਿਬ ਪ੍ਰਾਈਮ ਮਿਨਿਸਟਰ ਜੂਨ ਪੰਜ ਨੂੰ ਹੋਣ ਹੀ ਵਾਲੇ ਆ। ਮੈਂ ਨਹੀਂ ਚਾਹੁੰਦੀ ਕਿ ਮੇਰਾ ਪੰਜਾਬ ਪਿੱਛੇ ਰਹਿ ਜਾਏ। ਸਾਰੀ ਇੰਡੀਆ ਜੇ ਮੋਦੀ ਸਾਹਿਬ ਨੂੰ ਸਪੋਰਟ ਕਰ ਰਹੀ ਹੈ, ਤੇ ਮੇਰੀ ਬੇਨਤੀ ਹੈ ਪੰਜਾਬ ਨੂੰ ਕਿ ਪਲੀਜ਼ ਮੋਦੀ ਸਾਹਿਬ ਦੇ ਹਰ ਕੈਂਡੀਡੇਟ ਨੂੰ ਵੋਟ ਕਰਕੇ ਜਿਤਾਓ, ਤਾਂ ਕਿ ਮੋਦੀ ਸਾਹਿਬ ਦੇ ਹੱਥ ਅਸੀਂ ਮਜ਼ਬੂਤ ਕਰੇ, ਜਿਹੜਾ ਸਾਨੂੰ ਗਿਆਰ੍ਹਵੇਂ ਪੋਜੀਸ਼ਨ ਤੋਂ ਪੰਜਵੇਂ ਪੋਜੀਸ਼ਨ ਤੇ ਜਿਹੜਾ ਲੀਡਰ ਲੈ ਕੇ ਆਇਆ ਹੈ, ਜਿਹਨੇ ਸਾਨੂੰ ਸੁਰੱਖਿਅਤ ਰੱਖਿਆ ਹੈ। ਇੰਨੇ ਵਰਲਡ ਵਿੱਚ ਵਾਰ ਹੋ ਰਹੇ ਨੇ, ਰਸ਼ੀਆ, ਯੂਕਰੇਨ, ਇਜ਼ਰਾਈਲ, ਹਮਾਸ, ਚੀਨ ਸਾਡੇ ਅੰਦਰ ਅਰੁਣਾਚਲ ਤੋਂ, ਲੇਹ ਲਦਾਖ ਤੋਂ ਆਉਣ ਦੀ ਕੋਸ਼ਿਸ਼ ਕਰ ਰਿਹਾ। ਇਹ ਤੇ ਜਿਹੜੇ ਸਾਡੇ ਲੀਡਰ ਨੇ ਨਰਿੰਦਰ ਮੋਦੀ ਸਾਹਿਬ, ਇੰਨੇ ਸਟਰੋਂਗ ਲੀਡਰ ਕਿ ਜਿਹਦੀ ਜਿਨ੍ਹਾਂ ਦੀ ਪੂਰੇ ਵਰਲਡ ਵਿੱਚ ਰਿਸਪੈਕਟ ਹੈ। ਕੋਈ ਅੱਖ ਨਹੀਂ ਉਠਾ ਸਕਦਾ ਸਾਡੇ ਦੇਸ਼ ਵੱਲ ਜਦ ਤੱਕ ਨਰਿੰਦਰ ਮੋਦੀ ਲੀਡਰ ਹੈ। ਮੈਂ ਇਸ ਕਰਕੇ ਪਲੀਜ਼ ਸਾਡੇ ਬੱਚਿਆਂ ਦੀ ਸੁਰੱਖਿਆ ਲਈ, ਇਸ ਦੇਸ਼ ਦੀ ਸੁਰੱਖਿਆ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਪਲੀਜ਼ ਇਹ ਸੰਧੂ ਸਾਹਿਬ ਨੂੰ ਅੰਮ੍ਰਿਤਸਰ ਜਿਤਾਓ ਔਰ ਨਰਿੰਦਰ ਮੋਦੀ ਸਾਹਿਬ ਨੂੰ ਇਸ ਦੇਸ਼ ਦਾ ਲੀਡਰ ਬਣਾਓ ਤਾਂ ਕਿ ਅਸੀਂ ਸਾਰੇ ਫਲੇ ਫੁੱਲੇ। ਇਹੀ ਮੇਰੀ ਤੁਹਾਡੇ ਸਾਰਿਆਂ ਨੂੰ ਬੇਨਤੀ ਹੈ।
ਮੈਮ, ਤੁਹਾਨੂੰ ਲੱਗਦਾ ਨਹੀਂ ਜਿਸ ਤਰ੍ਹਾਂ ਹੰਸਰਾਜ ਹੰਸ ਉਹਨਾਂ ਦਾ ਵਿਰੋਧ ਹੋ ਰਿਹਾ ਹੈ, BJP ਨੂੰ ਅ, ਪਿੰਡਾਂ ਦੇ ਵਿੱਚ ਨਹੀਂ ਕਿਸਾਨ ਆਉਣ ਦੇ ਰਹੇ ਔਰ ਇਸ ਨਾਲ ਵੋਟ ਬੈਂਕ ਤੇ BJP ਤੇ ਕਾਫੀ ਅਸਰ ਪਏਗਾ ਇਸ ਨਾਲ?
ਨਹੀਂ, ਅ- ਅਬ ਹਾਲਤ ਕਹਿ ਰਹੇ ਅੱਛੀ ਹੈ, ਬਹੁਤ ਅੱਛੀ ਹੈ। ਦੇਖੋ, ਲੋਕਾਂ ਨੂੰ ਵੀ ਸਮਝ ਆ ਰਹੀ ਹੈ। ਹਿੰਦੁਸਤਾਨ ਦਾ ਇਲੈਕਸ਼ਨ ਹੋ ਰਿਹਾ ਹੈ, ਤੁਸੀਂ ਦੇਖ ਰਹੇ ਹੋ, ਟੀਵੀ ਤੇ ਸਾਰੇ ਦੇਖ ਰਹੇ ਹੈ, ਸਾਰਿਆਂ ਨੂੰ ਦਿਸ ਰਿਹਾ ਕੀ ਹੋ ਰਿਹਾ।
ਪਰ ਕਿਸਾਨ ਵਿਰੋਧ ਕਰ ਰਹੇ ਹੈ।
ਇੱਕ ਮੇਰੇ ਫਰੈਂਡ ਦੇ ਫਾਦਰ ਖੜੇ ਆ ਜੌ- ਜੌਨਪੁਰ ਤੋਂ, ਤੇ ਉੱਥੇ ਮੈਂ ਟੀਵੀ ਇੰਟਰਵਿਊ ਸੁਣਿਆ ਲੋਕਾਂ ਦਾ, ਤੇ ਉਹਦੇ ਵਿੱਚ ਲੇਡੀਜ਼ ਵੀ ਕਹਿ ਰਹੀ ਹੈ, ਅਸੀਂ ਕਿੱਥੇ ਯੂਪੀ ਵਿੱਚ ਨਿਕਲ ਨਹੀਂ ਸਕਦੇ ਸੀ ਛੇ ਵਜੇ ਤੋਂ ਬਾਅਦ, ਤੇ ਅੱਜ ਅੱਜ ਅਸੀਂ ਘੁੰਮਦੇ ਆ ਰਾਤੀ, ਨੋ ਪ੍ਰੋਬਲਮ ਕੱਲੇ। ਇੰਨਾ ਮਤਲਬ ਲਾਅ ਐਂਡ ਆਰਡਰ ਹੋ ਗਿਆ ਯੂਪੀ ਵਿੱਚ। ਤੇ ਮੈਂ ਤੁਹਾਨੂੰ ਇਹ ਸਮਝਦੀ ਹਾਂ, ਦੇਖੋ, ਅਸੀਂ ਟੀਵੀ ਦੇਖਦੇ ਆ, ਸਾਨੂੰ ਪਤਾ ਚੱਲਦਾ ਕੀ ਕੀ ਮਤਲਬ BJP ਨੇ ਕੀ ਕੀ ਕੰਮ ਕੀਤੇ ਆ। ਯੂਪੀ ਜਿਹੀ ਅਹ, ਮਤਲਬ ਜਿਹਦੇ ਵਿੱਚ I think ਪੰਜ ਪੰਜਾਬ ਸਮਝਾ ਸਮਾ ਸਕਦੇ, ਇੰਨਾ ਵੱਡਾ ਸਟੇਟ ਹੈ ਉਹ, ਉਥੇ ਲਾਅ ਐਂਡ ਆਰਡਰ ਲਾਣਾ, ਉੱਥੇ ਵਿਕਾਸ ਲਾਣਾ, ਉੱਥੇ ਲੋਕਾਂ ਨੂੰ, ਇੰਨੇ ਲੋਕਾਂ ਨੂੰ ਖੁਸ਼ ਕਰਨਾ BJP ਨੇ ਕੀਤਾ ਹੈ ਨਾ। ਮੱਧ ਪ੍ਰਦੇਸ਼ ਵਿੱਚ ਵੀ ਕੀਤਾ ਹੈ, ਹੋਰ ਥਾਵਾਂ ਤੇ ਵੀ, ਜਿੱਥੇ ਵੀ BJP ਰਹੀ ਹੈ, ਮਤਲਬ ਹੈ ਸਟੇਟ ਵਿੱਚ, ਤੇ ਬਹੁਤ ਵਿਕਾਸ ਹੋਇਆ ਹੈ because centre the support ਹੈ। ਸਾਨੂੰ ਪੰਜਾਬ ਨੂੰ ਵੀ ਸੈਂਟਰ ਦੀ, ਸਾਡੀ ਬੈਡ ਲੱਕ ਇਹ ਹੈ, ਇੱਥੇ ਇੱਕ ਸਰਕਾਰ ਹੁੰਦੀ ਹੈ, ਸੈਂਟਰ ਵਿੱਚ ਇੱਕ ਹੁੰਦੀ ਹੈ, ਇੱਥੇ ਇੱਕ ਹੁੰਦੀ ਹੈ ਸਰਦਾਰ ਸਰਕਾਰ ਸੈਂਟਰ ਵਿੱਚ। ਹੁਣ ਸੈਂਟਰ ਵਿੱਚ ਅਗੇਨ BJP and Modi ਸਾਹਿਬ ਨੇ, ਤੇ ਜੇ ਪੰਜਾਬ ਵਿੱਚ ਵੀ BJP ਆ ਜਾਏ ਤੇ ਫਿਰ ਬਹੁਤ ਕੁਝ ਹੋ ਸਕਦਾ ਹੈ ਨਾ। It is joint
ਦੇਖੋ ਮੈਮ, ਇੱਕ ਤੁਸੀਂ ਗੱਲ ਕਹੀ ਹੈ ਕਿ ਮੈਂ ਪੰਜਾਬ ਦੀ
ਤੇ ਸਾਡੇ ਪੰਜਾਬ ਦਾ ਭਲਾ ਹੋਏ। ਇਹ ਸਾਰੇ ਐਸੇ ਨਹੀਂ ਹੈ। ਮੇਰੀ ਭੈਣ ਜੀ ਦੇਖੋ, ਇਹਨਾਂ ਹੈ ਨਾ, ਇਹ ਜ਼ਮੀਂਦਾਰ ਨੇ, ਸਰਪੰਚ ਹੈ, ਤੇ ਇਹ ਆ ਗਏ ਆ BJP ਵਿੱਚ, ਕਿਉਂਕਿ ਇਹਨਾਂ ਨੂੰ ਵੀ ਲੱਗ ਰਿਹਾ ਕਿ BJP ਜ਼ਰੂਰ ਕੁਝ ਕਰ ਦਿਖਾਏਗੀ। ਔਰ ਤੈਨੂੰ ਤੁਹਾਨੂੰ ਮੈਂ ਕਿਸਾਨਾਂ ਦਾ ਕਹਿ ਰਹੀ ਹਾਂ, ਇਹ ਜਿਹੜੇ ਸੰਧੂ ਸਾਹਿਬ ਨੇ, ਇਹ ਇਤਨੇ ਇੰਟੈਲੈਕਚੁਅਲ ਨੇ, ਇਹ ਕਿਸਾਨਾਂ ਨੂੰ ਕੁਝ ਇਸ ਤਰ੍ਹਾਂ ਦਾ ਪ੍ਰੋਜੈਕਟਸ ਦੇਣਗੇ, you know food processing units ਲਾਉਣ ਦਾ, ਕਿ ਇਹਨਾਂ ਦਾ ਜਿਹੜਾ ਗਰੋਥ ਹੈ ਉਹ ਡਾਇਰੈਕਟਲੀ ਟਾਟਾਸ ਨਾਲ, ਰਾਮਦੇਵ ਨਾਲ, ਇਹਨਾਂ ਦੇ ਇੱਥੇ ਇੰਡਸਟਰੀਜ਼ ਲੱਗਣਗੀ ਫਾਰਮਰਸ ਦੀ, ਉਹ ਆਪ ਹੀ ਮਤਲਬ ਉੱਥੇ ਪੈਕੇਜਿੰਗ ਕਰਕੇ ਵਰਲਡ ਵਿੱਚ ਜਾਏਗਾ ਉਹਨਾਂ ਦਾ ਸਮਾਨ, ਉਹਨਾਂ ਨੂੰ ਦੁੱਗਣੀ ਫਾਇਦਾ ਹੋਏਗਾ। ਟੀਵੀ ਆਰਟਿਸਟ ਐਸੋਸੀਏਸ਼ਨ ਵਿੱਚ ਆ, ਆਮ ਵੈਲਫੇਅਰ ਟਰਸਟ ਦੀ ਚੇਅਰਮੈਨ, ਪੂਨਮ ਢਿੱਲੋਂ ਪ੍ਰੈਜ਼ੀਡੈਂਟ ਹੈ। ਤੇ ਅਸੀਂ ਮਤਲਬ ਉਹ ਫੀਲ ਕਰਦੇ ਆ, ਅਸੀਂ ਉੱਥੇ ਬੈਠੇ ਫੀਲ ਕਰਦੇ ਕਿ ਅਸੀਂ ਪੰਜਾਬੀ ਇੱਥੇ ਕਰ ਰਹੇ ਨੇ ਇੰਨਾ ਕੰਮ, ਹਾਂ, ਸਾਡਾ ਇੰਨਾ ਨਾਂ ਹੈ ਫਿਲਮ ਇੰਡਸਟਰੀ ਵਿੱਚ, ਤੇ ਸਾਡੇ ਪੰਜਾਬ ਵਿੱਚ ਸਾਡੀ ਇੰਡਸਟਰੀ ਦਾ ਕੋਈ ਜੜ ਨਹੀਂ ਹੈ, ਹੈ ਨਾ?
तो मैम, कोशिश करेंगे आगे कि जैसे सरकार बनती।
ਜੀ ਬਿਲਕੁਲ, ਹੁਣ ਤੇ ਉੱਥੇ ਵੀ ਮੈਂ ਕਹਿਣਾ ਸਿਨੇ ਆਰਟਿਸਟ ਵਿੱਚ ਵੀ ਮੈਂ ਆ ਗਈ ਆ। ਜੇ ਪੰਜਾਬ 'ਚ ਮੇਰਾ, because ਸਾਡੇ ਬੱਚੇ ਜਿਹੜੇ ਆ ਨਾ, ਉਹ ਬਹੁਤ ਟੈਲੈਂਟਡ ਨੇ, ਉਹਨਾਂ ਨੂੰ ਅਸੀਂ ਚਾਂਸ ਦੇਣਾ, ਠੀਕ ਹੈ ਨਾ? ਤੇ ਅਸੀਂ ਸਿਨੇ ਆਰਟਿਸਟ ਨਾਲ ਮਿਲ ਕੇ ਮਤਲਬ ਇੱਥੇ ਇੰਸਟੀਚਿਊਟ ਪਾਵਾਂਗੇ, ਸਟੂਡੀਓਜ਼ ਪਾਵਾਂਗੇ। ਇੰਨੀ ਪੰਜਾਬੀ ਫਿਲਮਾਂ ਬਣ ਰਹੀਆਂ ਨੇ।
ਮੈਮ, ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਜੋ
ਯੈਸ।